ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾ ਅਸ਼ਾਹ ਜਿਸ ਪਾਸ ਬਹਿਠਿਆ ਸੋਹੀਐ ਸਭ ਨਾ ਦਾ ਵੇਸਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪੋਖ ਤੁਖਾਰ ਨਾ ਬਿਆਪਾਈ ਕੰਠ ਮਿਲਿਆ ਹਰ ਨਾਮ ਮਨ 베ਦਿਆ ਚਰਨਾਰ ਬਿੰਦ ਦਰਸ਼ਨ ਲਗੜਾਸਾ ਬੋਖ ਤੁਖਾਰ ਨ ਵਿਆਪਾਈ ਕੰਠ ਮਿਲਿਆ ਹਰ ਨਾਹ ਮਨ ਬੇਦੇ ਆਚਰ ਨਾਰ ਬਿੰਦ ਦਰਸ਼ਨ ਲਗੜਾਸਾ ਓਟ ਗੋਵਿੰਦ ਗੁਪਾਲ ਰਾਏ ਸੇਵਾ ਸੁਅਮੀ ਲਾਹ ਵੇਖਿਆ ਪੋਹੇ ਨਾ ਸਕਾਈ ਮਿਲ ਸਾਧੂ ਗੁਣਗਾ ஜி தி சி பிரீத்த கீ பாரோடு ਬਾਰ ਜਾਓ ਲਖ ਬੇਰੀਆ ਹਰ ਸੱਜਣ ਅਗਮ ਆਗਾਹੋ ਸ਼ਰਮ ਪਾਈ ਨਾਰਾਇਣ ਨਾਨਕ ਦਰ ਪਈਆਹੋ ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਵੇਰਵਾਹ ਸਰਮ ਪਾਈ ਨਾਰਾਇਣ ਨਾਨਕ ਦਰ ਪਈਆ ਧੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਵੇ ਪਰਵਾਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੋਖ ਤੁਖਾਰ ਨ ਵਿਆਪਈ ਕੰਠ ਮਿਲਿਆ ਹਰਨਾਹ ਮਨ ਬਿਧਿਆ ਚਰਨਾਰਬਿੰਦ ਦਰਸ਼ਨ ਲਗੜਾ ਸਾਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਪਿਆਰੀ ਸਤਸੰਗਤ ਜੀ ਆਪ ਸਰਬੱਤ ਸੰਗਤਾਂ ਨੇ ਜੋ ਕਿ ਅੱਜ ਪੋ ਦਾ ਮਹੀਨਾ ਆਰੰਭ ਹੋਇਆ ਹੈ ਸੰਗਰਾਂਦ ਵਾਲਾ ਦਿਨ ਹੈ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਬਖਸ਼ਿਸ਼ ਕੀਤਾ ਹੋਇਆ ਸ੍ਰੀ ਮੁਖਵਾਕ ਹੁਕਮ ਜੋ ਅੱਜ ਦੇ ਮਹੀਨੇ ਦੇ ਪਰਥਾਏ ਹੈ ਸੁਣਨਾ ਕੀਤਾ ਹੈ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ ਆਉਣ ਵਾਲਾ ਸਮਾਂ ਸਬਣਾ ਦੇ ਲਈ ਸੁਭਾਗਾ ਬਣ ਜਾਵੇ ਦੁੱਖਾਂ ਕ੍ਰੇਸ਼ਾਂ ਵਿਗੜਾਂ ਤੂੰ ਸਤਿਗੁਰੂ ਜੀ ਬਚਾ ਕਰਕੇ ਰੱਖਣ ਸੱਚੇ ਪਾਤਸ਼ਾਹ ਜੀ ਨੇ ਜੋ ਰਹਿਮਤ ਕੀਤੀ ਹੈ ਅਖਰੀ ਅਰਥਾਂ ਦੇ ਨਾਲ ਜੁੜਨ ਦਾ ਯਤਨ ਕਰੀਏ ਸਾਰੀ ਸੰਗਤ ਕਿਰਪਾ ਕਰੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪੋਖ ਤੁਖਾਰ ਨ ਵਿਆਪਈ ਕੰਠ ਮਿਲਿਆ ਹਰ ਨਾਹੂ ਉਹ ਦੇ ਮਹੀਨੇ ਤੇ ਪ੍ਰਥਾਏ ਸਤਿਗੁਰੂ ਜੀ ਉਪਦੇਸ਼ ਬਖਸ਼ਦੇ ਹਨ ਪੋਖ ਤੁਖਾਰ ਨਾ ਵਿਆਪਾਈ ਤੁਖਾਰ ਤੂੰ ਭਾਵ ਹੈ ਕਕਰ ਕੋਰਾ ਇਹ ਜੋਰ ਨਹੀਂ ਪਾ ਸਕਦੇ ਨਾ ਵਿਆਪਾਈ ਉਖ ਤੁਖਾਰ ਨ ਵਿਆਪੈ ਕੰਠ ਮਿਲਿਆ ਹਰ ਨਾਹੋ ਜਿਹੜੀਆਂ ਜੀਵ ਇਸਤਰੀਆਂ ਆਪਣੇ ਪ੍ਰਭੂ ਪਤੀ ਦੇ ਗਲ ਦੇ ਨਾਲ ਲੱਗੀਆਂ ਹੋਈਆਂ ਹਨ ਅੰਤਰੀ ਭਾਵ ਨੇ ਗੁਰਮਖੋ ਕਿ ਜਿਨ੍ਹਾਂ ਦੇ ਹਿਰਦੇ 'ਚ ਅਕਾਲ ਪੁਰਖ ਪਰਮਾਤਮਾ ਦਾ ਨਾਮ ਹੈ ਜਿਨ੍ਹਾਂ ਦੇ ਹਿਰਦੇ 'ਚ ਅਕਾਲ ਪੁਰਖ ਪਰਮਾਤਮਾ ਦੀ ਯਾਦ ਹੈ ਸਿਮਰਨ ਹੈ ਉਹਨਾਂ ਨੂੰ ਇਹ ਜਿਹੜਾ ਕਕਰ ਹੈ ਨਾ ਵਿਕਾਰਾਂ ਰੂਪੀ ਕਕਰ ਕਠੋਰਤਾ ਹੈ ਹੰਕਾਰ ਹੈ ਇਹ ਵਿਆਪ ਨਹੀਂ ਸਕਦਾ ਕਿਉਂਕਿ ਉਹਨਾਂ ਦੇ ਹਿਰਦੇ 'ਚ ਪ੍ਰਭੂ ਪਰਮਾਤਮਾ ਦਾ ਨਾਮ ਹੈ ਹੋਰ ਉਹਨਾਂ ਦੀ ਕੀ ਅਵਸਥਾ ਹੈ ਜੀ ਮਨ ਬੇਧਿਆ ਚਰਨਾਰਬਿੰਦ ਦਰਸ਼ਨ ਲਗੜਾ ਸਾਹੋ ਉਨ੍ਹਾਂ ਦਾ ਮਾਨ ਪ੍ਰਭੂ ਪਰਮਾਤਮਾ ਦੇ ਚਰਨਾਂ ਦੇ ਪ੍ਰਤੀ ਵਿੰਨਿਆ ਗਿਆ ਹੈ ਚਰਨਾਰbind ਚਰਨ ਅਰbind ਚਰਨ ਕਮਲ ਨਾਮ ਹੀ ਪ੍ਰਭੂ ਪਰਮਾਤਮਾ ਦੇ ਚਰਨ ਹਨ ਹਿਰਦੇ ਚਰਨ ਸ਼ਬਦ ਸਤਿਗੁਰ ਕੋ ਨਾਨਕ ਬੰਧਿ ਓ ਪਾਲ ਉਹਨਾਂ ਦੇ ਹਿਰਦੇ ਦੇ ਅੰਦਰ ਇਹ ਤਾਂਗ ਹੈ ਨਾਮ ਦੇ ਦੁਆਰਾ ਕਿ ਮੇਰੇ ਸਾਹ ਮੈਂ ਹਰ ਦਰਸ਼ਨ ਸੁਖ ਹੋਏ 함ਰੀ ਬੇਦਨ ਤੂੰ ਜਾਣਤਾ ਸਾਹਾ ਅਬਰ ਕਿਆ ਜਾਣੇ ਕੋਏ ਤੇ ਉਹ ਜੀਵ ਇਸਤਰੀਆਂ ਫਿਰ ਲਾਭ ਪ੍ਰਾਪਤ ਕਰਦੀਆਂ ਨੇ ਲਾਹਾ ਖੱਟਦੀਆਂ ਨੇ ਉਹ ਲਾਭ ਕਿਹੜਾ ਹੈ ਜੀ ਓਟ ਗੋਵਿੰਦ ਗੋਪਾਲ ਰਾਹੀ ਸੇਵਾ ਸੁਆਮੀ ਲਾਹੁ ਗੋਵਿੰਦ ਗੋਪਾਲ ਜੋ ਧਰਤੀ ਦਾ ਪਾਲਣਹਾਰ ਹੈ ਉਸ ਦਾ ਓਟ ਆਸਰਾ ਉਹ ਜੀਵ ਇਸਤਰੀਆਂ ਤੱਕ ਦੀਆਂ ਨੇ ਅਕਾਲ ਪੁਰਖ ਪ੍ਰਮਾਤਮਾ ਵਾਹਿਗੁਰੂ ਦੀ ਸੇਵਾ ਸਿਮਰਨ ਇਹ ਉਹਨਾਂ ਨੂੰ ਲਾਭ ਪ੍ਰਾਪਤ ਹੁੰਦਾ ਹੈ ਜੀ ਬਿਖਿਆ ਪੋਹੇ ਨਾ ਸਕਈ ਮਿਲ ਸਾਧੂ ਗੋਣਗਾਹ ਬਿਖਿਆ ਇਹ ਵਿਕਾਰਾਂ ਰੂਪੀ ਜ਼ਹਿਰ ਇਹ ਮਾਇਆ ਦੀ ਪਕੜ ਉਹਨਾਂ ਨੂੰ ਉਹ ਨਹੀਂ ਸਕਦੀ ਕਿਉਂ ਕਿ ਉਹਨਾਂ ਨੇ ਸਤ ਸੰਗਤ ਕੀਤੀ ਹੈ ਉਹਨਾਂ ਨੇ ਪੂਰੇ ਗੁਰੂ ਦਾ ਸੰਗ ਕੀਤਾ ਹੈ ਸਤ ਸੰਗਤ ਸਹੇਲੀਆਂ ਦੇ ਨਾਲ ਬੈਠ ਕਰਕੇ ਉਹਨਾਂ ਪ੍ਰਭੂ ਪਰਮਾਤਮਾ ਦੇ ਗੁਣ ਗਾਏ ਹਨ ਸਾਧੂ ਜਨਾਂ ਦੇ ਨਾਲ ਮਿਲ ਕੇ ਬੈਠ ਕੇ ਅਕਾਲ ਪੁਰਖ ਪਰਮਾਤਮਾ ਦੇ ਗੁਣ ਗਾਏ ਹਨ ਸਾਧਨਾਮ ਨਿਰਮਲ ਜਾ ਕੇ ਕਰਮ ਜਿਨ੍ਹਾਂ ਦੇ ਭਾਈ ਕਰਮ ਨਿਰਮਲ ਹਨ ਉਹਨਾਂ ਦੇ ਨਾਲ ਮਿਲ ਕੇ ਨਾਮ ਜਪਿਆ ਤੇ ਵਿਕਾਰਾਂ ਰੂਪੀ ਜ਼ਹਿਰ ਤੋਂ ਫਿਰ ਬਚ ਗਏ ਜਹਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹ ਉਸੇ ਵਿੱਚ ਹੀ ਜੁੜੀ ਰਹਿੰਦੀ ਹੈ ਉਸ ਦੀ ਲੇਵ ਪ੍ਰਭੂ ਦੇ ਪ੍ਰਤੀ ਸਤਸੰਗ ਜੀ ਲੱਗੀ ਰਹਿੰਦੀ ਹੈ ਜਿਸ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਨੇ ਇਸ ਮਾਤ ਲੋਕ ਉੱਤੇ ਜੀਵ ਨੂੰ ਭੇਜਿਆ ਹੈ ਸਤਸੰਗ ਜੀ ਉਸ ਅਕਾਲ ਪੁਰਖ ਪਰਮਾਤਮਾ ਦੇ ਵਿੱਚ ਹੀ ਬੰਦਗੀ ਸੇਵਾ ਸਿਮਰਨ ਦੇ ਦੁਆਰਾ ਇਹ ਜੀਵ ਫਿਰ ਲੀਨ ਹੁੰਦਾ ਹੈ ਕਰ ਗਹਿ ਲੀਨੇ ਪਾਰ ਬ੍ਰਹਮ ਬਹੁਰ ਨ ਵਿਛੜਿਆਹ ਪਾਰ ਬ੍ਰਹਮ ਪਰਮਾਤਮਾ ਵਾਹਿਗੁਰੂ ਸਤ ਸੰਗ ਜੀ ਹੱਥ ਦੇ ਕੇ ਰੱਖਦਾ ਹੈ ਹੱਥ ਦੇ ਕੇ ਕਰ ਗਹਿ ਲੈਨੀ ਪਾਰ ਬ੍ਰਹਮ ਬਹੁਰ ਨ ਵਿਛੜਿਆਹ ਹੱਥ ਦਿੱਤਾ ਨਾਮ ਦਾ ਸਿਮਰਨ ਦਾ ਦੁਬਾਰਾ ਫਿਰ ਭਾਈ ਉਹ ਜਨਮ ਮਰਨ ਦੇ ਚੱਕਰ ਚ ਜੀਵ ਅਸਤਰੀ ਨਹੀਂ ਪੈਂਦੀ ਹੈ ਜਨਮਾਂ ਜਨਮਾਂ ਦਾ ਵਿਛੋੜਾ ਫਿਰ ਪ੍ਰਮਾਤਮਾ ਖਤਮ ਕਰਦਾ ਹੈ ਜੀ ਬਾਰ ਜਾਓ ਲਖ 베ਰੀਆ ਹਰ ਸੱਜਣ ਅਗਮ ਅਗਾਹ ਉਸ ਅਕਾਲ ਪੁਰਖ ਪ੍ਰਮਾਤਮਾ ਵਾਹਿਗੁਰੂ ਤੋਂ ਜੋ ਅਗੰਮ ਅਪਹੁੰਚ ਹੈ ਜਿਸ ਤੱਕ ਪਹੁੰਚਣਾ ਅਸੰਭਵ ਹੈ ਅਗਾਹੋ ਜੋ ਡੂੰਗਾ ਹੈ ਜਿਸ ਦੀ ਡੂੰਘਾਈ ਦਾ ਕੋਈ ਅੰਤ ਨਹੀਂ ਮਨ ਕਰਕੇ ਗਿਆਨ ਇੰਦਰੀਆਂ ਕਰਮ ਇੰਦਰੀਆਂ ਕਰਕੇ ਸਤ ਸੰਗ ਜੀ ਉਸ ਨੂੰ ਪਾਉਣਾ ਅਸੰਭਵ ਹੈ ਬਾਰ ਜਾਓ ਲਖ 베ਰੀਆਂ ਹਰ ਸੱਜਣ ਅਗਮ ਅਗਾਹੋ ਜੋ ਅਥਾ ਗੁਨਾ ਦਾ ਸਾਗਰ ਹੈ ਉਸ ਤੋਂ ਬਲਿਹਾਰੀ ਜਾਈਏ ਕੁਰਬਾਨ ਜਾਈਏ ਜੀ ਸ਼ਰਮ ਪਾਈ ਨਾਰਾਇਣ ਨਾਨਕ ਦਰ ਪਈ ਆਹ ਉਸ ਦੀ ਸ਼ਰਨ ਚ ਆਵਾ ਜੋ ਸ਼ਰਨ ਆਿਆਂ ਦੀ ਲਾਜ ਰੱਖਦਾ ਹੈ ਤੇ ਅਕਾਲ ਪੁਰਖ ਪ੍ਰਮਾਤਮਾ ਵਾਹਿਗੁਰੂ ਹੀ ਹਨ ਭਾਈ ਜੋ ਸ਼ਰਨ ਆਵੇ ਤਿਸ ਕੰਠ ਲਾਵੇ ਇਹ ਬਿਰਧ ਸਵਾਮੀ ਸੰਦਾ ਜਿਸ ਦਾ ਸੁਭਾ ਹੈ ਜੀ ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਵੇ ਪਰਵਾਹੋ ਉਹਦੇ ਲਈ ਇਹ ਭਾਈ ਉਹਦਾ ਮਹੀਨਾ ਸੁਹਾਵਣਾ ਬਣ ਜਾਂਦਾ ਹੈ ਕਿਹਦੇ ਲਈ ਜਿਸ ਨੂੰ ਆਕਾਲ ਪੁਰਖ ਪਰਮਾਤਮਾ ਬਖਸ਼ ਲੈਂਦੇ ਹਨ ਵੇ ਪਰਵਾਹੋ ਆਕਾਲ ਪੁਰਖ ਪਰਮਾਤਮਾ ਸਤ ਸੰਗ ਜੀ ਜਿਸ ਨੂੰ ਬਖਸ਼ ਲਵੇ ਇਸ ਕਰਕੇ ਅਰਦਾਸ ਬੇਨਤੀ ਤਰਲਾ ਪ੍ਰਮਾਤਮਾ ਦੇ ਸਨਮੁਖ へ ਗਰੀਬ ਨਵਾਜ ਵਾਹਿਗੁਰੂ ਅਸੀਂ ਖਤੇ ਬਹੁਤ ਕਮਾਵਦੇ ਅੰਤਨਾ ਪਾਰਾਵਾਰ ਹਰ ਕਿਰਪਾ ਕਰਕੇ ਬਖਸ਼ ਲੇ ਹੋ ਹਉ ਬਾਪੀ ਵੱਡ ਗੁਣ ਹੈਂਗਾਰ ਚੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ ਦਇਆ ਕਰੋ ਕਿਸ਼ ਮਿਹਰ ਉਪਾਵ ਹੋ ਡੁੱਬਦੇ ਪੱਥਰ ਤਾਰੇ ਤੇ ਭਾਈ ਫਿਰ ਕੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਵੇਪਰਵਾਹ ਤਿਸ ਵੇਪਰਵਾਹ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਨੇ ਬਖਸ਼ ਲਿਆ ਭਾਈ ਤਾਂ ਫਿਰ ਸਰਬ ਸੁਖਾਂ ਦੀ ਪ੍ਰਾਪਤੀ ਹੈ ਜੀ ਬੋਲਦਿਆਂ ਹੋਇਆਂ ਪੁੱਲਾਂ ਦੀ ਮੁਆਫੀ ਸੀਮਤ ਜੇ ਸਮੇ ਹੁਣ ਕਰਕੇ ਕੇਵਲ ਅਖਰੀ ਅਰਥਾਂ ਦੇ ਨਾਲ ਸਾਂਝ ਪਾਈ ਹੈ ਸਤਿਗੁਰੂ ਜੀ ਕਿਰਪਾ ਕਰਨ ਆਉਣ ਵਾਲਾ ਸਮਾ ਸਰਬਤ ਸੰਗਤਾਂ ਦੇ ਲਈ ਸੁਭਾਗਾ ਭਰਿਆ ਬਣ ਜਾਵੇ ਆਪਣੇ ਚਰਨਾਂ ਕਮਲਾਂ ਦੇ ਨਾਲ ਸਤਿਗੁਰੂ ਜੀ ਸਾਰੀ ਸੰਗਤ ਨੂੰ ਜੋੜ ਕਰਕੇ ਰਖਣ ਜੀ ਸ਼ਰਮ ਪਾਈ ਨਾਰਾਇਣ ਨਾਨਕ ਦਰ ਪਈਆ ਹੋਖ ਸੁਹੰਦਾ ਸਰਬ ਸੁਖ ਜੇ ਸਬਖਸ਼ੇ ਵੇ ਪਰਵਾਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ